ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਜਿਹੜਾ ਧਾਮੀ ਸਾਹਿਬ ਨੂੰ ਵਾਪਸ ਲਿਆਉਣ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਾਰੇ ਜਿਹੜਾ ਕੁਝ ਵੀ ਇਹ ਹੁਣ ਇਸ ਵੇਲੇ ਅਕਾਲ ਤਖਤ ਤੇ ਸਿਲਸਿਲਾ ਚੱਲ ਰਿਹਾ। ਇਹ ਅਕਾਲ ਤਖਤ ਸਾਹਿਬ ਸਿੱਖਾਂ ਦੀ ਆਨ ਤੇ ਸ਼ਾਨ ਹੈ। ਆਪਾਂ ਹੁਣ ਇਸ ਵੇਲੇ ਜਿਹੜੇ ਸਰਕਾਰ ਦੇ ਹੱਥਕੰਡਿਆਂ ਨੂੰ ਜੇ ਨਹੀਂ ਪਛਾਣਾਂਗੇ ਤਾਂ ਆਪਣੇ ਲਈ, ਸਿੱਖ ਪੰਥ ਲਈ ਇਹ ਕਹਿ ਲਓ ਇੱਕ ਔਖੀ ਘੜੀ ਹੋਊਗੀ। ਜਿਹੜਾ ਹੁਣ ਸਾਰਾ ਵਤੀਰਾ ਆਪਾਂ ਦੇਖ ਰਹੇ ਹਾਂ, ਜਿੰਨੇ ਬੰਦੇ ਤੁਸੀਂ ਦੇਖੋ ਅਕਾਲੀ ਦਲ ਦੇ ਖਿਲਾਫ ਵੋਕਲ ਹੋਏ ਹੋਏ ਨੇ, ਉਹ ਸਾਰੇ ਹੀ ਇੱਕ ਤਰ੍ਹਾਂ ਦੇ ਪਾਵਰ ਲਸਟ ਹੀ ਨੇ। ਉਹਨਾਂ ਨੇ ਅਕਾਲੀ ਦਲ ਦੇ ਥਰੂ ਐਂਟਰੀ ਲੈ ਕੇ ਹੁਣ ਬੀਜੇਪੀ ਤੇ ਆਰਐਸਐਸ, ਜਿਵੇਂ ਕਿ ਮਹਾਰਾਸ਼ਟਰ 'ਚ ਇਹਨਾਂ ਨੇ ਸ਼ਿਵ ਸੈਨਾ ਨੂੰ ਖਤਮ ਕਰਿਆ, ਉਵੇਂ ਹੀ ਇਹ ਅਕਾਲੀ ਦਲ ਨੂੰ ਖਤਮ ਕਰਨ ਕੰਨੀ ਜਾ ਰਹੇ ਨੇ। ਤੁਸੀਂ ਦਿੱਲੀ 'ਚ ਦੇਖ ਲਓ, ਇਹਨਾਂ ਨੇ ਪਹਿਲਾਂ ਤਾਂ ਦਿੱਲੀ ਦੀ ਜਿਹੜੀ ਵੀ ਜਥੇਬੰਦੀ ਹੈਗੀ ਆ ਗੁਰਦੁਆਰਿਆਂ ਦੀ ਪ੍ਰਬੰਧਕ ਕਮੇਟੀ, ਉਹਨੂੰ, ਹਰਿਆਣਾ ਪ੍ਰਬੰਧਕ ਕਮੇਟੀ ਨੂੰ, ਆਪਣੇ ਜਿੰਨੇ ਜਥੇਦਾਰ ਬਾਹਰਲੇ ਤਖਤਾਂ ਤੇ ਨੇ ਉਹਨਾਂ ਨੂੰ ਬੀਜੇਪੀ ਨੇ ਆਪਣੇ ਰੰਗ 'ਚ ਰੰਗਿਆ। ਫਿਰ ਜਿਹੜੇ ਹੋਰ ਵੀ ਬੰਦੇ ਇਹ ਗੱਲਾਂ ਕਰ ਰਹੇ ਨੇ, ਜਿਵੇਂ ਕਿ ਧੂਮਾ ਜੀ, ਤੁਸੀਂ ਪਿੱਛੇ ਦੇਖ ਲਓ, ਜਿੰਨੇ ਚਿਰ ਉਹਨਾਂ ਕੋਲ ਪਾਵਰ ਰਹੀ ਆ, ਅਕਾਲੀ ਦਲ ਦੇ ਕਹਿ ਲਓ ਨਾਲ ਲੱਗੇ ਰਹੇ ਨੇ, ਉਦੋਂ ਜੇ ਕਿਸੇ ਨੇ ਵੀ ਉਹਨਾਂ ਦੀ ਕਿਸੇ ਗੱਲ ਤੇ, ਉਹਨਾਂ ਦੀ ਮਰਿਆਦਾ, ਉਹਨਾਂ ਦੇ ਰਹਿਣ ਸਹਿਣ ਤੇ ਜਾਂ ਉਹਨਾਂ ਦੀ ਵਰਕਿੰਗ ਤੇ ਜੇ ਕਿਸੇ ਨੇ ਸਵਾਲ ਉਠਾਇਆ ਤਾਂ ਉਹਨੂੰ ਗੋਲੀਆਂ ਦਾ ਵੀ ਸਾਹਮਣਾ ਕਰਨਾ ਪਿਆ। ਆਪਣੇ ਜਿਹੜਾ ਪੰਥ ਤਾਂ ਨਿਮਰਤਾ ਪ੍ਰੇਮ ਦੀ ਮੂਰਤ ਹੈ। ਜੇ ਹੁਣ ਆਪਾਂ ਇਸ ਵੇਲੇ ਦੇਖੀਏ, ਹੁਣ ਅਕਾਲ ਤਖਤ ਸਾਹਿਬ ਤੇ ਇੱਕ ਤਰੀਕੇ ਨਾਲ ਬੀਜੇਪੀ ਤੇ ਆਰਐਸਐਸ ਦੇ ਬੰਦਿਆਂ ਦਾ ਕਬਜ਼ਾ ਹੋਣ ਲੱਗਿਆ। ਜਿਹੜੀ ਵਾਰਨਿੰਗ ਇਹ ਦੋ ਹਜ਼ਾਰ ਦੋ ਦੇ ਵਿੱਚ ਦੇ ਕੇ ਗਏ ਸੀ, ਉਹਨੂੰ ਲੇਪੇ ਚਾੜ੍ਹ ਰਹੇ ਨੇ। ਹੁਣ ਆਪਾਂ ਨੂੰ ਇਹ ਪਰਖ ਦੀ ਘੜੀ ਹੈ। ਮੈਂ ਸੁਖਬੀਰ ਬਾਦਲ ਜੀ ਦੀ ਨਹੀਂ ਗੱਲ ਕਰ ਰਿਹਾ, ਨਾ ਮੈਂ ਕਿਸੇ ਪਾਰਟਿਕੂਲਰ ਬੰਦੇ ਦੀ ਗੱਲ ਕਰ ਰਿਹਾ। ਅਕਾਲੀ ਦਲ ਨੂੰ ਬਚਣਾ ਚਾਹੀਦਾ ਤੇ ਜਿਹੜੇ ਵੀ ਜਿਹੜੇ ਵੀ ਅਕਾਲੀ ਦਲ ਦਾ ਭਲਾ ਚਾਹੁੰਦੇ ਨੇ ਉਹਨਾਂ ਨੂੰ ਇੱਕ ਛਤਰੀ ਹੇਠ ਆ ਜਾਣਾ ਚਾਹੀਦਾ, ਤਾਂ ਜੋ ਆਰਐਸਐਸ ਤੇ ਬੀਜੇਪੀ ਦਾ ਵਿਰੋਧ ਕਰਕੇ ਗੁਰਦੁਆਰਿਆਂ 'ਚ ਅਸਲ ਸਿੱਖਾਂ ਦੀ ਪਕੜ ਰਹੇ।
ਇਸ ਵੇਲੇ ਇਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਵੀ ਸਿੱਖਾਂ ਨੂੰ ਇੰਨੇ ਧੜਿਆਂ 'ਚ ਵੰਡ ਦੋ ਤਾਂ ਜੋ ਇਹਨਾਂ ਦੀ ਆਵਾਜ਼ ਦੀ ਕੋਈ ਵੈਲਿਊ ਨਾ ਰਹੇ। ਤੁਸੀਂ ਦੇਖ ਲਓ, ਪਹਿਲਾਂ ਹੀ ਗਰਮ ਦਲੀਏ ਅਕਾਲੀ ਦਲ, ਮਾਨ ਸਾਹਿਬ ਦਾ ਦਲ, ਕਿੰਨੇ ਇਹੋ ਜਿਹੇ ਦਲਾਂ 'ਚ ਪਹਿਲਾਂ ਵੰਡਿਆ ਹੋਇਆ। ਹੁਣ ਅੰਮ੍ਰਿਤਪਾਲ ਨੂੰ ਇੰਟਰੋਡਿਊਸ ਕਰਕੇ ਤੇ ਇੱਕ ਰਣਜੀਤ ਸਿੰਘ ਜੀ ਤੇ ਵਡਾਲਾ ਜੀ, ਮਤਲਬ ਕਿੰਨੇ ਕੁ ਗਰੁੱਪ ਅੱਗੇ ਹੋਰ ਵੱਧ ਰਹੇ ਨੇ। ਇਹ ਗੱਲਾਂ ਦਾ ਆਪਾਂ ਨੂੰ ਧਿਆਨ ਕਰਨਾ ਚਾਹੀਦਾ ਤੇ ਆਪਣੀ ਹਉਮੈ ਹੰਕਾਰ ਨੂੰ ਛੱਡ ਕੇ ਅਕਾਲੀ ਦਲ ਦੀ ਬਿਹਤਰੀ ਲਈ ਇੱਕ ਝੰਡੇ ਥੱਲੇ ਆ ਜਾਈਏ ਤੇ ਅਕਾਲ ਤਖਤ ਦੀ ਮਾਨ ਮਰਿਆਦਾ, ਜਿਹੜੀ ਅਕਾਲ ਤਖਤ ਦੇ ਜਥੇਦਾਰਾਂ ਨੂੰ ਵੀ ਆਪਾਂ ਪਪਟ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਨਾ ਬਣਾਇਆ ਜਾਵੇ। ਆਉਣ ਵਾਲੇ ਸਮੇਂ 'ਚ ਇਹਨਾਂ ਦੀ ਮਾਨ ਮਰਿਆਦਾ ਤੇ ਅਕਾਲੀ ਦਲ ਦੀ ਸ਼ਾਨ ਦੁਬਾਰਾ ਤੋਂ ਬਰਕਰਾਰ ਕਰਾਈਏ। ਤੇ ਆਪਾਂ ਸਿੱਖ ਹਮੇਸ਼ਾ ਹੀ ਕਹਿ ਲਓ, ਗੁਰੂ ਸਾਹਿਬ ਨੇ ਇਹ ਕਿਹਾ ਸੀ, ਮੇਰਾ ਸਿੱਖ ਚੇਤਨ ਰਹੇ। ਆਪਾਂ ਦਿਮਾਗ ਨਾਲ ਚੱਲਣਾ, ਨਾ ਜੋ ਜਿਹੜੇ ਇਹ ਜਿਵੇਂ ਪਹਿਲਾਂ ਹਰਿਮੰਦਰ ਸਾਹਿਬ ਚੋਂ ਮੂਰਤੀਆਂ ਕੱਢੀਆਂ ਸੀ, ਹੁਣ ਇਹ ਕਦੀ ਕੁੰਭ ਦੇ ਇਸ਼ਨਾਨ ਕਰਕੇ, ਕਦੀ ਕੁਛ ਹੋਰ ਕਰਕੇ ਇਹ ਆਪਣੇ ਵਿੱਚ ਕਹਿ ਲਓ ਕਰਮ ਕਾਂਡਾਂ ਨੂੰ ਵਾੜ ਰਹੇ ਨੇ। ਕਰਮ ਕਾਂਡ ਛੱਡ ਕੇ ਜਿਹੜੇ ਉਸ ਅਕਾਲ ਪੁਰਖ ਨਾਲ, ਸੱਚ ਨਾਲ ਜੁੜਨ ਲਈ ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।